ਇਸ ਟਾਈਮ ਬਠਿੰਡਾ ਦੇ ਅਧੀਨ ਪੈਂਦੇ ਪਿੰਡ ਦੁੰਨੇ ਵਾਲਾ ਚ ਮੌਜੂਦ ਹੈ, ਜਿੱਥੇ ਭਾਰਤਮਾਲਾ ਪ੍ਰੋਜੈਕਟ ਤਹਿਤ ਜਿਹੜਾ ਨੈਸ਼ਨਲ ਹਾਈਵੇ ਕੱਢਿਆ ਜਾਣਾ ਹੈ। ਇਸ ਨੂੰ ਲੈ ਕੇ ਕੱਲ ਪ੍ਰਸ਼ਾਸਨ ਅਤੇ ਕੁਝ ਕਿਸਾਨ ਜਥੇਬੰਦੀਆਂ ਵਿੱਚ ਖਿੱਚਾਤਾਨੀ ਤਾਂ ਜ਼ਰੂਰ ਹੋਈ। ਜੇ ਅੱਜ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਮਾਹੌਲ ਹੈ ਪੂਰਾ ਸ਼ਾਂਤੀਪੂਰਵਕ ਇੱਥੇ ਦਿਖਾਈ ਦੇ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ ਪਿੰਡ ਦੁੰਨੇ ਵਾਲੇ ਦੀਆਂ, ਜਿੱਥੇ ਭਾਰਤਮਾਲਾ ਪ੍ਰੋਜੈਕਟ ਤਹਿਤ ਜਿਹੜਾ ਨੈਸ਼ਨਲ ਹਾਈਵੇ ਕੱਢਿਆ ਜਾਣਾ ਹੈ, ਉਸ ਦਾ ਕੰਮ ਜਿਹੜਾ ਇੱਥੇ ਚੱਲਦਾ ਇੱਥੇ ਦਿਖਾਈ ਦੇ ਰਿਹਾ ਹੈ। ਬਠਿੰਡਾ ਦੇ ਜਿਹੜੇ ਤਮਾਮ ਪੁਲਿਸ ਅਧਿਕਾਰੀ ਹੈ, ਪੁਲਿਸ ਮੁਲਾਜ਼ਮ ਇੱਥੇ ਤੁਹਾਨੂੰ ਨਜ਼ਰ ਆਣਗੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪਿੰਡ ਦੁੰਨੇ ਵਾਲੇ ਬਠਿੰਡਾ ਦੀਆਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਪਿੰਡ ਦੁੰਨੇ ਵਾਲੇ ਦੀਆਂ, ਜਿੱਥੇ ਭਾਰਤਮਾਲਾ ਪ੍ਰੋਜੈਕਟ ਤਹਿਤ ਜਿਹੜਾ ਨੈਸ਼ਨਲ ਹਾਈਵੇ ਜਿਹੜਾ ਇੱਥੇ ਕੱਢਿਆ ਜਾਣਾ ਹੈ। ਕੱਲ ਕਿਸਾਨਾਂ ਅਤੇ ਪ੍ਰਸ਼ਾਸਨ ਵਿੱਚ ਕੋਈ ਖਿੱਚਾਤਾਨੀ ਤਾਂ ਇਸ ਨੂੰ ਲੈ ਕੇ ਜ਼ਰੂਰ ਹੋਈ, ਪਰ ਅੱਜ ਜਿਹੜਾ ਮਾਹੌਲ ਇੱਥੇ ਸ਼ਾਂਤੀਪੂਰਵਕ ਜਿਹੜਾ ਦਿਖਾਈ ਦੇ ਰਿਹਾ ਹੈ ਅਤੇ ਪ੍ਰਸ਼ਾਸਨ ਵੱਲੋਂ ਜਿਹੜਾ ਹਾਈਵੇ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਕਰਵਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਪਿੰਡ ਦੁੰਨੇ ਵਾਲਾ ਬਠਿੰਡਾ ਦੀਆਂ, ਜਿੱਥੇ ਬਠਿੰਡਾ ਦੇ ਤਮਾਮ ਪੁਲਿਸ ਅਧਿਕਾਰੀ ਇੱਥੇ ਪਹੁੰਚੇ ਹੋਏ ਆ, ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਹੋਏ ਆ, ਤਮਾਮ ਬਠਿੰਡਾ ਦੇ ਪੁਲਿਸ ਮੁਲਾਜ਼ਮ ਇੱਥੇ ਪਹੁੰਚੇ ਹੋਏ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਪਿੰਡ ਦੁੰਨੇ ਵਾਲਾ ਬਠਿੰਡਾ ਦੀਆਂ। ਇਸ ਪ੍ਰੋਜੈਕਟ ਨੂੰ ਲੈ ਕੇ ਕੱਲ ਕਿਸਾਨਾਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਵਿੱਚ ਕੁਝ ਖਿੱਚਾਤਾਨੀ ਤਾਂ ਜ਼ਰੂਰ ਨਜ਼ਰ ਆਈ, ਪਰ ਅੱਜ ਜਿਹੜਾ ਮਾਹੌਲ ਇੱਥੇ ਸ਼ਾਂਤੀਪੂਰਵਕ ਜਿਹੜਾ ਦਿਖਾਈ ਦੇ ਰਿਹਾ ਤੇ ਪ੍ਰਸ਼ਾਸਨ ਵੱਲੋਂ ਜਿਹੜਾ ਨੈਸ਼ਨਲ ਹਾਈਵੇ ਦਾ ਜਿਹੜਾ ਕੰਮ ਜਿਹੜਾ ਸ਼ੁਰੂ ਕਰਵਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਪਿੰਡ ਦੁੰਨੇ ਵਾਲਾ ਬਠਿੰਡਾ ਦੀਆਂ। ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਜਿਹੜਾ ਨੈਸ਼ਨਲ ਹਾਈਵੇ ਦੁੰਨੇ ਵਾਲਾ ਪਿੰਡ 'ਚ ਜਿਹੜਾ ਕੱਢਿਆ ਜਾ ਰਿਹਾ, ਇਸ ਨੂੰ ਲੈ ਕੇ ਬਠਿੰਡਾ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ ਕਰਾਂਗੇ ਗੱਲਬਾਤ, ਕੀ ਕਹਿਣਾ ਉਹਨਾਂ ਦਾ ਇਸ ਬਾਰੇ। ਇਸ ਪ੍ਰੋਜੈਕਟ ਨੂੰ ਲੈ ਕੇ ਏਡੀਸੀ ਬਠਿੰਡਾ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ। ਸਰ, ਦੁੰਨੇ ਵਾਲਾ 'ਚ ਤੁਸੀਂ ਵੀ ਪਹੁੰਚੇ ਹੋ ਮੌਕੇ ਤੇ, ਭਾਰਤਮਾਲਾ ਪ੍ਰੋਜੈਕਟ ਜਿਹੜਾ ਨੈਸ਼ਨਲ ਹਾਈਵੇ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੋਗੇ ਸਰ?
ਇਸ ਬਾਰੇ ਸਾਡੀ ਤਿਆਰੀ ਹੈ ਜੀ ਬਿਲਕੁਲ। ਕੱਲ ਅਸੀਂ ਜਿਹੜੀ ਜਗ੍ਹਾ ਦਾ ਸਾਢੇ ਅੱਠ ਕਿਲੋਮੀਟਰ ਦਾ ਸਟ੍ਰੈਚ ਸੀਗਾ, ਉਹਦਾ ਅਸੀਂ ਕਬਜ਼ਾ ਲੈ ਲਿਆ ਸੀ ਤੇ ਮਾਨਯੋਗ ਹਾਈ ਕੋਰਟ ਦੇ ਹੁਕਮ ਮੁਤਾਬਕ ਅਸੀਂ ਨੈਸ਼ਨਲ ਹਾਈਵੇਜ਼ ਨੂੰ ਇਹ ਜਿਹੜੀ ਜਗ੍ਹਾ ਸੌਂਪ ਦਿੱਤੀ ਹੈ ਤੇ ਆਪਾਂ ਇਸ ਪ੍ਰੋਜੈਕਟ ਨੂੰ ਚਲਾਉਣ ਲਈ ਵਚਨਬੱਧ ਹਾਂ।
ਸਰ, ਇਸ ਹਾਈਵੇ ਨੂੰ ਲੈ ਕੇ ਕੱਲ ਕਿਸਾਨ ਜਥੇਬੰਦੀਆਂ ਤੇ ਬਠਿੰਡਾ ਪ੍ਰਸ਼ਾਸਨ 'ਚ ਖਿੱਚਾਤਾਨੀ ਵੀ ਦੇਖਣ ਨੂੰ ਮਿਲੀ, ਕੀ ਕਹਿਣਾ ਚਾਹੋਗੇ?
ਕੋਈ ਇਹੋ ਜਿਹੀ ਗੱਲ ਹੈ ਨਹੀਂ ਜੀ। ਕੁਝ ਇੱਕ ਦੋ ਇਸ਼ੂ ਮਾਈਨਰ ਜਿਹੇ ਸੀਗੇ, ਉਹ ਅਸੀਂ ਮੌਕੇ ਤੇ ਰਿਜ਼ੋਲਵ ਕਰ ਦਿੱਤੇ ਨੇ ਤੇ ਜੇ ਕਿਸੇ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੈ ਤਾਂ ਅਸੀਂ ਹਰ ਵੇਲੇ ਹਾਜ਼ਰ ਹਾਂ। ਸਾਡਾ ਆਫਿਸ ਅੱਜ ਵੀ ਖੁੱਲ੍ਹਾ, ਕੱਲ੍ਹ ਵੀ ਖੁੱਲ੍ਹਾ ਤੇ ਪਰਸੋਂ ਵੀ ਖੁੱਲ੍ਹੇਗਾ। ਜੇ ਕਿਸੇ ਨੂੰ ਕੋਈ ਇਸ਼ੂ ਹੈ ਤੇ ਆਫਿਸ ਆ ਕੇ ਰਿਜ਼ੋਲਵ ਕਰਾ ਸਕਦਾ ਹੈ।
ਕਿਸਾਨ ਕਹਿ ਰਿਹਾ ਵੀ ਜਿਹੜੀ ਇਹ ਜਗ੍ਹਾ ਦਾ ਮੁਆਵਜ਼ਾ ਸੀਗਾ ਸਾਨੂੰ ਘੱਟ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਇਹੋ ਜਿਹੀ ਕੋਈ ਗੱਲ ਨਹੀਂ ਜੀ। ਪ੍ਰੋਪਰ ਮੈਜ਼ਰਮੈਂਟ ਨਾਲ, ਪ੍ਰੋਪਰ ਉਹਦੀ ਇਨੂਮਰੇਸ਼ਨ ਨਾਲ ਇਹ ਮੁਆਵਜ਼ਾ ਦਿੱਤਾ ਗਿਆ ਹੈ ਤੇ ਮੈਂ ਸਮਝਦਾ ਵੀ ਜੇ ਕੋਈ ਕਿਸਾਨ ਇਹਦੇ ਬਾਰੇ ਆਪਣੀ ਦਰਖਾਸਤ ਦੇਣਾ ਚਾਹੁੰਦਾ ਹੈ ਤੇ ਅਸੀਂ ਉਹ ਤਿਆਰ ਹਾਂ, ਅਸੀਂ ਡੈਫੀਨਿਟਲੀ ਕੰਸੀਡਰ ਕਰਾਂਗੇ ਜੀ।
ਸਰ, ਅੱਜ ਪਿੰਡ ਦੁੰਨੇ ਵਾਲਾ ਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਇੱਥੇ?
ਤੇ ਮੇਰਾ ਤਾਂ ਖਿਆਲ ਹੈ ਕਿ ਕੋਈ ਇਹੋ ਜਿਹੀ ਗੜਬੜ ਨਹੀਂ ਹੈ। ਇਸ ਵੇਲੇ ਤੁਸੀਂ ਦੇਖ ਰਹੇ ਹੋ, ਕੋਈ ਵੀ ਕਿਸਾਨ ਜਾਂ ਹੋਰ ਅਨਸਰ ਇੱਥੇ ਮੌਜੂਦ ਨਹੀਂ ਹੈ, ਲੇਕਿਨ ਜੇ ਕੋਈ ਆਉਂਦਾ ਹੈ ਤੇ ਡੈਫੀਨਿਟਲੀ ਅਸੀਂ ਉਹਨਾਂ ਨੂੰ ਬੜੇ ਪਿਆਰ ਨਾਲ ਹੱਥ ਜੋੜ ਕੇ ਸਮਝਾਉਣ ਦੀ ਕੋਸ਼ਿਸ਼ ਕਰਾਂਗੇ।
ਸਰ, ਨੈਸ਼ਨਲ ਹਾਈਵੇ ਦਾ ਕੰਮ ਪੂਰੀ ਤਰ੍ਹਾਂ ਚੱਲ ਰਿਹਾ ਜੀ?
ਇਹ ਸ਼ੁਰੂ ਹੋ ਗਿਆ ਜੀ, ਪਰਮਾਤਮਾ ਦੀ ਕਿਰਪਾ ਨਾਲ ਬੜੀ ਜਲਦੀ ਇਹ ਜਿਹੜਾ ਪ੍ਰੋਜੈਕਟ ਹੈ ਉਹ ਸਿਰੇ ਲੱਗ ਜਾਏਗਾ।
ਸਰ, ਇਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੂੰ ਖਾਸ ਕਰਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸ਼ਾਂਤੀਪੂਰਵਕ ਆਰਾਮ ਨਾਲ ਬੈਠ ਕੇ ਟੇਬਲ ਤੇ ਇਸ ਦਾ ਨਿਬੇੜਾ ਕਰੀਏ, ਕਿਉਂਕਿ ਹਾਈਵੇ ਹੈ, ਦੇਸ਼ ਵਾਸਤੇ ਬਹੁਤ ਇੰਪੋਰਟੈਂਟ ਹੈ, ਤੇ ਜੇ ਕਿਸੇ ਨੂੰ ਕੋਈ ਇਸ਼ੂ ਹੈ ਤਾਂ ਸਾਡੇ ਕੋਲ ਆ ਕੇ ਸਾਡੇ ਨਾਲ ਰਾਬਤਾ ਕਾਇਮ ਕਰੇ, ਅਸੀਂ ਡੈਫੀਨੇਟਲੀ ਉਹਨਾਂ ਦੀ ਹੈਲਪ ਕਰਾਂਗੇ।
ਸਰ, ਕੱਲ ਬਠਿੰਡਾ ਦੇ ਕੁਝ ਮੀਡੀਆ ਕਰਮੀਆਂ ਨੇ ਡੀਸੀ ਬਠਿੰਡਾ ਨਾਲ ਵੀ ਗੱਲਬਾਤ ਕੀਤੀ ਸੀ ਇਸ ਪ੍ਰੋਜੈਕਟ ਨੂੰ ਲੈ ਕੇ। ਉਹਨਾਂ ਦਾ ਕਹਿਣਾ ਵੀ ਅਸੀਂ ਇਸ ਪ੍ਰੋਜੈਕਟ ਦੇ ਤਹਿਤ ਜਿਹੜਾ ਕਿਸਾਨਾਂ ਦਾ ਬਣਦਾ ਮੁਆਵਜ਼ਾ ਬਣਦਾ ਸੀਗਾ, ਉਹਨਾਂ ਨੂੰ ਦੇ ਚੁੱਕੇ ਹੈਗੇ ਆ। ਕੀ ਕਹਿਣਾ ਚਾਹੋਗੇ?
ਮੁਆਵਜ਼ਾ ਤਾਂ ਬਹੁਤ ਦੇਰ ਦਾ ਦੇ ਚੁੱਕੇ ਆ ਜੀ, ਲੇਕਿਨ ਕੁਝ ਕਿਸਾਨ ਹੈ ਜਿਹੜੇ ਕਹਿ ਰਹੇ ਆ ਜੀ ਵੀ ਸਾਡਾ ਅਹ, ਕੁਝ ਮੁਆਵਜ਼ਾ ਨੂੰ ਘੱਟ ਮਿਲਿਆ। ਉਹ ਟੇਬਲ ਤੇ ਬੈਠ ਕੇ ਗੱਲ ਹੁੰਦੀ ਹੈ ਜੀ, ਤੇ ਜੇ ਕੋਈ ਇਹੋ ਜਿਹਾ ਦਰਖਾਸਤ ਆਉਂਦਾ ਸਾਡੇ ਕੋਲੇ ਤੇ as per law, as per ਜੋ ਐਨਐਚ ਦੇ ਜਾਂ ਨੈਸ਼ਨਲ ਗਵਰਨਮੈਂਟ ਦੇ ਸਾਡੇ ਨਿਯਮ ਹੈ, ਆਪਾਂ ਕੰਸੀਡਰ ਕਰਾਂਗੇ ਜੀ।
ਸਰ, ਪ੍ਰਸ਼ਾਸਨ ਅਧਿਕਾਰੀਆਂ ਦੀ ਕੁਝ ਕਿਸਾਨ ਜਥੇਬੰਦੀਆਂ ਨਾਲ ਕੋਈ ਗੱਲਬਾਤ ਹੋਈ ਹੈ ਇਸ ਨੂੰ ਪ੍ਰੋਜੈਕਟ ਨੂੰ ਲੈ ਕੇ?
ਗੱਲਬਾਤ ਬਹੁਤ ਦੇਰ ਤੋਂ ਚੱਲ ਰਹੀ ਹੈ ਜੀ, ਤੇ ਕੱਲ ਅਸੀਂ ਇਸ ਦਾ ਕਬਜ਼ਾ ਵੀ ਲੈ ਲਿਆ। ਬਹੁਤ ਸਾਰੇ ਕਿਸਾਨ ਮੈਨੂੰ ਕੱਲ ਮਿਲੇ ਵੀ ਸੀਗੇ। ਕੋਈ ਇਸ਼ੂ ਇਹੋ ਜਿਹਾ ਮੇਰੇ ਖਿਆਲ ਤਾਂ ਹੈ ਨਹੀਂ ਜੀ।
ਕਿਸਾਨ ਆਰੋਪ ਲਾ ਰਿਹਾ ਪ੍ਰਸ਼ਾਸਨ ਦੇ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਪੰਜਾਬ 'ਚ ਕਿਸਾਨਾਂ ਦਾ ਧੱਕਾ ਹੋ ਸਕਦਾ ਜੀ? ਨਹੀਂ, ਬਿਲਕੁਲ ਨਿਰਾਧਾਰ ਮਨ ਘੜੰਤ ਆਰੋਪ ਹੈ, ਕੋਈ ਧੱਕਾ।
ਬਿਲਕੁਲ ਜੀ ਬਿਲਕੁਲ, ਏਸੀ ਏਡੀਸੀ ਬਠਿੰਡਾ ਜਿਨ੍ਹਾਂ ਨੇ ਕਿਹਾ ਕਿ ਭਾਰਤ ਮਾਲਾ ਪ੍ਰੋਜੈਕਟ ਤਹਿਤ ਕਿਸਾਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਉਹ ਸਰਕਾਰ ਵੱਲੋਂ ਪਹਿਲਾਂ ਹੀ ਜਿਹੜਾ ਮਿਲ ਚੁੱਕਿਆ ਹੈ, ਅਤੇ ਜੇ ਫਿਰ ਵੀ ਜੇ ਕੋਈ ਗੱਲ ਕਿਸਾਨਾਂ ਦੇ ਮਾਈਂਡ 'ਚ ਹੈਗੀ ਆ ਤੇ ਉਹ ਪ੍ਰਸ਼ਾਸਨ ਅਧਿਕਾਰੀਆਂ ਨਾਲ ਇਸ ਨੂੰ ਲੈ ਕੇ ਗੱਲਬਾਤ ਕਰ ਸਕਦੇ ਆ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, ਬਠਿੰਡਾ।